ਤੇ ਦੋ ਜਿਹੜੀਆਂ ਪਤੰਗਾਂ ਬੋ ਕਰਾ ਲਈਆਂ।
ਇਹ ਬੋਈ ਹੋਣੀ।
ਫਤਿਹ, ਤੂੰ ਕੈਪ ਨੂੰ ਹੋ ਇੰਨੇ ਆ ਇੱਕ ਕੀ ਕੀਤਾ ਵਿੱਚ ਗੱਡੀ 'ਚ ਦੇ ਲਈ ਜੇ।
ਲੈ ਵੀ ਸਵੇਰ ਦਾ ਟਾਈਮ, ਚਾਹ ਆ ਗਈ ਆਪਣੀ, ਚਾਹ ਪੀਣ ਦੇ ਸਾਰੇ।
ਨਾਨੀ ਤੇਰੀ ਮੋਰਨੀ ਖਾਣ ਲੈ।
ਫਤਿਹ, ਦੁੱਧ ਪੀ ਲਿਆ ਫਤਿਹ ਨੇ? ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਹਾਂ ਆਓ ਕਰਦੇ ਵਲੌਗ ਦੀ ਸ਼ੁਰੂਆਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਲੋਹੜੀ ਦੇ ਮਾਘੀ ਦੀਆਂ ਤੁਹਾਨੂੰ ਖੁਦ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਸਭ ਨੂੰ ਵਧਾਈਆਂ ਹੋਣ।
ਤੇ ਆਓ ਫਿਰ ਤੇ
ਲੋਹੜੀ ਜਿਹੜੀ ਸਭ ਦੀ ਵਧੀਆ ਨਿਕਲੇ, ਹਰ ਪਰਿਵਾਰ ਵਿੱਚ ਖੁਸ਼ੀਆਂ ਦਾ ਏ, ਖੁਸ਼ੀਆਂ ਭਰੀ ਲੋਹੜੀ।
ਵਧੀਆ ਮਾਹੌਲ ਬਣੇ, ਸਭ ਨੂੰ ਪਰਮਾਤਮਾ ਤਰੱਕੀਆਂ ਬਖਸ਼ੇ। ਤੇ ਚਲੋ ਫਿਰ ਚੱਲੀਏ ਕੋਠੇ ਤੇ, ਗੁੱਡੀਆਂ ਗੁੱਡੀਆਂ ਉਡਾਈਏ ਜਾ ਕੇ।
ਠਹਿਰ ਕੇ ਪਕੌੜੇ ਕੱਢਾਂਗੇ, ਠਹਿਰ ਕੇ ਦੁਪਹਿਰ ਨੂੰ।
ਅੱਛਾ, ਤੇ ਪਹਿਲਾਂ ਮੈਂ ਗੁੱਡੀਆਂ ਗੱਡੀਆਂ ਲੈ ਕੇ ਚੱਲਦਾ। ਆ ਜਾਓ ਫਿਰ ਤੁਸੀਂ, ਮੈਂ ਚੱਲਿਆ। ਫਤਿਹ, ਆਂਟੀਆਂ ਆਈਆਂ ਬਾਹਰ, ਵੇਖੋ, ਉਹ ਵੇਖੋ ਕਿੰਨੀਆਂ ਜਾਣੀਆਂ ਆਈਆਂ। ਹਾਂਜੀ ਭਾਜੀ, ਹੋ ਗਏ ਤੁਸੀਂ ਵੀ ਰੈਡੀ? ਕਿਆ ਬਾਤ। ਫਤਿਹ, ਸੂਟ ਪਸੰਦ ਆਇਆ ਨਾ ਪਾਪਾ ਦਾ?
ਕੈਪ ਵੀ ਪਾਓ ਉਹਨੂੰ।
ਪਰ ਇਹ ਵਾ ਕਿ ਥੋੜੀਆਂ ਆ ਵੱਡੀਆਂ ਥੋੜੀਆਂ, ਪੈਂਟ ਵੱਡੀ ਹੈ, ਕੋਈ ਗੱਲ ਨਹੀਂ। ਆਈ ਮੋੜਤੀ, ਇਹਦਾ ਸਟਾਈਲ ਬਣ ਗਿਆ, ਸਟਾਈਲ ਦਾ ਸਟਾਈਲ। ਕਿਉਂ ਭਾਜੀ? ਬੂਟ ਪਾ ਲਾ, ਬੂਟ ਨਾਲ ਖੇਡਣਾ, ਬੂਟ ਪਾ ਲਾ, ਲਿਆ ਪਾਵਾਂ, ਛੱਡ ਦੇ। ਚਲੋ ਬੂਟੋ ਪਾ ਦਈਏ ਪੁੱਤ ਨੂੰ। ਪੁੱਤ ਫਤਿਹ, ਹੀਰਾ ਮੇਰਾ। ਹਾਂਜੀ, ਤੁਸੀਂ ਗੁੱਡੀਆਂ ਉਡਾਉਣ ਡੇ ਹੈਂ?
ਲੱਗੇ ਡਾਊਨ ਵੈਸੇ।
ਹਾਂ, ਸਾਡੇ ਇੱਥੇ ਗੁੱਡੀਆਂ ਘੱਟ ਉੱਡਣ ਡਈਆਂ ਇੱਧਰ ਇੱਧਰਲੀ ਸਾਈਡ ਵੀ। ਗੰਨੇ ਦੇ ਗਏ ਡੈਡੀ ਇੱਕ ਦੋ। ਆ ਜਾਓ, ਗੰਨੇ ਫਿਰ ਚੂਪ ਲਓ।
ਇੱਕ ਪਾਪਾ ਫਤਿਹ ਇੱਧਰ ਮੂੰਗਫਲੀ ਦਾ ਹਿਸਾਬ ਕਿਤਾਬ ਲਾਉਣ ਡਿਆ ਕਿ ਕੀ ਖਾਵਾਂ, ਵਿੱਚ ਰੇੜੀਆਂ ਵੀ ਚਿੜਵੜੇ ਵੀ ਉਹਨੂੰ ਪਸੰਦ ਨਹੀਂ ਆਉਣ ਡਿਆ।
ਫਤਿਹ
ਤੇ ਇੱਧਰ ਇਹ ਗੰਨਾ ਚੂਪਦੇ ਪਏ ਆ।
ਮੈਂ
ਫਤਿਹ ਦੀ ਗੱਡੀ ਲੈ ਕੇ ਆਏ ਹੁਣੇ।
ਹੂੰ
ਨਾ, ਮੈਂ ਨਹੀਂ ਖਾਂਦੀ। ਇੱਧਰ ਪਹਿਲਾਂ ਇਹਨਾਂ ਨੇ ਅੱਗ ਬਾਲੀ ਸੀਗੀ, ਹੁਣ ਮੈਂ ਕਿਹਾ ਰਹਿਣ ਦੋ।
ਬਾਲ ਲੈਣੀ ਅੱਗ ਤੁਸੀਂ ਹੈਂ?
ਨਹੀਂ, ਰਹਿਣ। ਉਡਾਉਣੀਆਂ ਨੀ ਪਤੰਗਾਂ। ਫਤਿਹ ਨੇ ਤੇ ਉਡਾ ਲਈਆਂ ਸਵੇਰੇ।
ਪਰ ਗੰਨੇ ਚੂਪਣ ਦਾ ਨਜ਼ਾਰਾ ਵੱਖਰਾ ਹੀ ਹੈ, ਪਰ ਹੁਣ ਲੋਕੀ ਭੁੱਲ ਗਏ ਆ।
ਹੂੰ। ਇਹ ਉਡਾਉਣ ਲੱਗੇ ਨੇ ਕਾਈਟ। ਕਾਈਟ ਕੀ ਪਤੰਗ, ਗੁੱਡੀ ਗੁੱਡਾ।
ਕਾਜ ਗੁੱਡੀ, ਪਤੰਗਾ।
ਫਤਿਹ, ਇਹ ਸੋਹਣੇ ਪਾਪਾ, ਉਹ ਵੇਖੋ ਪਤੰਗ ਉਡਾਉਣ ਲੱਗੇ ਈ। ਤੁਸੀਂ ਵੀ ਉਡਾਓ। ਉੱਡੂਗੀ ਕਿ ਨਹੀਂ ਅੱਜ? ਨਹੀਂ ਨਹੀਂ, ਅੱਗੇ ਕਿੰਨੀਆਂ ਉਡਾਈਆਂ ਪਹਿਲਾਂ ਤੁਸੀਂ ਕੋਠੇ ਤੇ ਚੜੇ।
ਇੱਕ ਦੋ ਡਾਈਆਂ।
ਹੂੰ। ਫਤਿਹ ਪੁੱਤ, ਕੀ ਖਾਣ ਡੇ ਹੋ?
ਇਹ ਹਵਾ।
ਫਤਿਹ ਸੋਨੇ,
ਗੁੱਡੀ ਛੱਡਣੀ ਹੈ।
ਕੋਠੇ ਤੇ ਵੀ ਚੰਗਾ ਖਲਾਰਾ ਪਾਇਆ ਤੁਸੀਂ।
ਕਿੱਥੇ ਇਹ ਡੋਰ ਉਧਰ ਵੜਦੀ ਜਾਂਦੀ
ਫਤਿਹ ਨੇ ਦੇਖੋ ਸਾਰੀ ਮੂੰਗਫਲੀ ਥੱਲੇ ਸੁੱਟੀ ਹੋਈ ਆ, ਵੇਖੋ ਖਲਾਰਾ ਪਾਉਣ ਡਿਆ। ਫਤਿਹ ਨਾ। ਤੇ ਇਹਨਾਂ ਨੇ ਪਤੰਗ ਡਾਹ ਹੀ ਦਿੱਤੀ ਹਾਰ ਕੇ। ਕਿੱਥੇ ਪਤੰਗ?
ਹੱਸਦੇ ਲੋਕਾਂ ਦੇ ਘਰ
ਓ ਵਾਈਟ ਜੀ, ਉਹ ਵੇਖੋ।
ਗੁੱਡੀ ਖਰਾਬ ਹੋਏ।
ਹੂੰ।
ਲੈ ਵੀ ਇੱਕ ਵਢਾ ਲਈਏ ਗੁੱਡੀ। ਢਾਤੀ ਢਾਤੀ।
ਡੈਡੀ ਜੀ ਗੰਨੇ ਚੂਪਣ ਦੇ ਤੇ ਫਤਿਹ ਜਿਹੜਾ ਲਾਗੇ ਖਲੋ ਕੇ ਵੇਖਣ ਡਿਆ। ਤੁਸੀਂ ਨੀ ਲਾਉਣੀਆਂ ਪਤੰਗਾਂ? ਪਤਾ ਨੀ ਕੀ ਬੋਲਦੇ। ਫਤਿਹ, ਪਤੰਗਾਂ ਨੀ ਡਾਉਣੀਆਂ ਪੁੱਤ ਨੇ। ਅੰਮਾ, ਇਹਨੇ ਸਾਰੀ ਮੂੰਗਫਲੀ ਖਿਲਾਰਤੀ ਇਹਨੇ ਮੁੰਡੇ ਨੇ, ਉਹ ਵੀ ਥਾਲੀ 'ਚ ਰੱਖੀ। ਫਤਿਹ ਚਲਾਉਣ ਡਿਆ ਗੱਡੀ। ਫਤਿਹ ਗੱਡੀ ਚਲਾਉਣ ਡਿਆ ਬਾਊ। ਆ ਜਾਓ, ਆ ਜਾਓ ਫਿਰ, ਦੇਖਣਾ ਪਈ। ਹਾਂ, ਪਹਿਲੀ ਨੀ ਉੱਡੀ। ਕਿਹੜੀ ਆ ਉਹ ਜਿਹੜੀ ਬਲੈਕ ਜੀ?
ਹੂੰ।
ਉਹ ਪਤੰਗ ਵਾ ਬਲੈਕ ਜੀ।
ਲੈ ਵੀ ਉਹ ਆਪਣੀ ਗੁੱਡੀ ਉੱਡਣ ਡਈ ਹੈ, ਪਤੰਗ ਆਪਣੀ ਉਹ ਉੱਡਦੀ ਪਈ ਹੈ। ਹਾਂਜੀ, ਕੋਚ ਸਾਹਿਬ ਆਏ ਹੁਣ ਡਾਊਨ ਥੱਲੇ।
ਕਿਤੇ ਪਕੌੜੇ ਕੱਢ ਲੈਂਦੀ ਤੇ ਚੰਗਾ ਸੀ ਲਾਗੇ।
ਕੋਠੇ ਤੇ ਪਕੌੜੇ। ਲੈ ਵੀ ਭਾਈ ਸਾਹਿਬ ਕੀ ਕਰਨ ਡਏ ਸਾਡੇ।
ਹਾਂ।
ਖਿੱਚ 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 ਖਿੱਚ। ਬਾਹਾਂ ਤੇ ਉਂ ਮਾਰੇ ਜਿਵੇਂ ਬੰਦਾ ਰੁਮਾਲੀ ਰੋਟੀ ਪਕਾਉਣ ਡਿਆ ਹੁੰਦਾ।
ਘਟਾ ਨਹੀਂ ਵੇ। ਫਤਿਹ ਖੇਡੀ ਜਾਣ ਡਿਆ, ਉਹਨੇ ਸਾਰੀ ਉਹ ਖਿਲਾਰਤੀ ਆ। ਪੈਰ ਸੱਟੋ, ਪੈਰ ਦੇ ਥੱਲੇ ਡੋਰ ਆਈ। ਪੁੱਤ ਕੀ ਆ? ਕਿੰਨੇ ਮਾਰਿਆ ਸੋਹਣੇ ਨੂੰ? ਲੋ ਜੀ, ਹੁਣ ਆਹ ਪਤੰਗ ਦੀ ਵਾਰੀ ਆ ਗਈ ਹੈ ਉਡਾਉਣ ਦੀ, ਤੇ ਦੋ ਜਿਹੜੀਆਂ ਪਤੰਗਾਂ ਬੋ ਕਰਾ ਲਈਆਂ।
ਇਹ ਬੋਈ ਹੋਣੀ
ਫਤਿਹ ਤੂੰ ਕੈਪ ਨੂੰ ਹੋ ਇੰਨੇ ਆ ਵੇਖ ਕੀ ਕੀਤਾ ਵਿੱਚ ਗੱਡੀ 'ਚ ਦੇ ਲਈ ਜੇ।
ਦੇਣੀ ਤੁਸੀਂ ਬਸ। ਲੈ ਮੈਂ ਕੰਨੀ ਦੇ ਗਿਆ, ਕੰਨੀ ਦੇ ਗਿਆ। ਕਹਿੰਦਾ ਛੇਤੀ ਮਿੰਟ ਮਾਰ, ਡਾਈਏ ਡਾਈਏ ਗੁੱਡੀ। ਚਲੋ ਇੱਕ ਮਿੰਟ।
ਛੱਡ ਦੋ, ਛੱਡ ਦੋ। ਕੋਠੇ ਤੋਂ ਆ ਗਏ ਗੁੱਡੀਆਂ ਗੱਡੀਆਂ ਉਡਾ ਕੇ ਤੇ ਇੱਧਰ ਬਣਦੇ ਪਏ ਪਕੌੜੇ। ਮੈਂ ਕਿਹਾ ਦੋ ਦੋ ਪਕੌੜੇ ਖਾ ਲਈਏ। ਕਹਿੰਦੇ ਕਹਿੰਦੇ ਉੱਤੇ ਲੈ ਆਉਣੇ। ਮੈਂ ਕਿਹਾ ਉੱਤੇ ਕਿੱਥੇ ਲਿਆਉਣੇ ਆ, ਹੇਠਾਂ ਹੀ ਖਾ ਲੈਂਦੇ। ਵੇਖ ਲੈਂਦੇ ਜੇ ਬਣਦਾ ਪ੍ਰੋਗਰਾਮ ਫਿਰ ਉੱਪਰ ਚੱਲ ਜਾਂਗੇ। ਤੇ ਮਟੀਰੀਅਲ ਬਣਦਾ ਵਾ ਤੇ ਚਾਹ ਵੀ ਧਰਤੀ ਆ, ਨਾਲ ਪਕੌੜੇ ਗਰਮਾ ਗਰਮ ਫਤਿਹ ਨੇ ਖਾਣੇ ਆ। ਆਹ ਤੇ ਚੀਜ਼ਾਂ ਸੁੱਟੀ ਜਾਂਦਾ, ਸਾਰੇ ਡੱਬੇ ਡੁੱਬੇ ਭੁੰਜੇ ਸੁੱਟਦੇ। ਲੈ ਉਹ ਪਿਆ ਈ। ਉਹ ਤੇ ਪਕੌੜੇ ਨਿਕਲ ਕੇ ਆ ਗਏ ਆਪਣੇ ਗਰਮਾ ਗਰਮ, ਖਾ ਲਓ ਫਿਰ।
ਮੰਗਣ ਡਿਆ ਜੀ ਦਿਓ।
ਹਾਂਜੀ, ਕੀ ਲੱਭਣ ਡਿਆ ਜੀ?
ਉਹ ਵਿਚਾਰਾ।
ਥੋੜੀਆਂ ਗੁੱਡੀਆਂ ਉਡਾ ਲੀਆਂ ਇੱਥੇ, ਹੁਣ ਥੋੜੀਆਂ ਜਿਹੀਆਂ ਲੈ ਚੱਲੇ ਉੱਧਰ। ਦੀਪ ਫੋਨ ਕਰਨ ਡਿਆ, ਮੈਂ ਕਿਹਾ ਚਲੋ ਉੱਧਰ ਚੱਲਦੇ ਹਾਂ। ਚੱਲ ਵੀ ਚਲੋ ਵੀ ਆ।
ਹਾਂਜੀ, ਆਪਾਂ ਚੱਲ ਪਏ ਆ ਦੀਪ ਦੀਪ ਵੱਲ।
ਕਿੱਧਰ ਨੂੰ?
ਦੀਪ ਦਾ ਫੋਨ ਆਇਆ ਸੀਗਾ ਤੇ ਕਹਿੰਦਾ ਭੈਣ ਆ ਜਾਓ ਵੀ ਇੱਧਰ, ਜੀਜਾ ਜੀ ਆ ਜਾਓ ਵੀ। ਤੇ ਇੱਧਰ ਵੀ ਪਕੌੜੇ ਪਕੌੜੇ ਕੱਢੇ ਆ, ਚਾਹ ਪਾਣੀ ਬਣਾਇਆ ਉੱਧਰ, ਕਿਉਂਕਿ ਧਰਮਿੰਦਰ ਭਾਜੀ ਹੁਣੀ ਉਹ ਵੀ ਗਏ ਨਾ ਉੱਧਰ ਵੀ, ਤੇ ਰੌਣਕ ਲੱਗੀ ਹੈ। ਤੇ ਡੈਡੀ ਜੀ ਦਾ ਵੀ ਇੱਕ ਵਾਰ ਫੋਨ ਆ ਗਿਆ ਤੇ ਉਹ ਵੀ ਕਹਿੰਦੇ ਕਿ ਆ ਜਾਓ ਵੀ। ਤੇ
ਡੋਰ ਲੱਗਦਾ ਲੈਂਦੀ ਨਹੀਂ ਲੈਂਦੀ ਫਤਿਹ।
ਕਹਿੰਦੀ ਤੇ ਫਤਿਹ ਨੇ ਕੈਪ ਪਾਈ ਆ ਤੇ ਕਹਿੰਦਾ ਮੈਂ ਅੱਗੇ ਬੈਠਣਾ ਵਾ, ਮੇਰੇ ਕੋਲ ਨਹੀਂ ਬਹਿੰਦਾ, ਕਹਿੰਦਾ ਮੈਂ ਆਪਣੇ ਪਾਪਾ ਕੋਲ ਬੈਠਣਾ। ਫਿਰ ਇਹ ਅੱਗੇ ਬੈਠਾ ਆ, ਪਹਿਲਾਂ ਰੋਂਦਾ ਪਿਆ ਸੀਗਾ। ਹੁਣ ਇਹ ਉੱਥੇ ਜਾ ਕੇ ਪਤੰਗ ਉਡਾਉਣਗੇ।
ਉਧਰੋਂ ਉਧਰੋਂ ਮੰਮੀ ਦਾ ਫੋਨ ਆਇਆ ਸੀ, ਮੰਮੀ ਵੀ ਮੰਮੀ ਠੀਕ ਠਾਕ ਵਧੀਆ
ਮੰਮੀ ਦਾ ਵੀਡੀਓ ਕਾਲ ਕੀਤੀ ਸੀਗੀ ਮੈਂ ਤੇ ਫਤਿਹ ਨਾਲ ਗੱਲ ਕੀਤੀ ਮੰਮੀ ਨੇ, ਮੰਮੀ ਖੁਸ਼ ਹੋ ਗਏ, ਚਲੋ ਵਧੀਆ।
ਪਿੰਡ।
ਤੇ ਮੰਮੀ ਕਹਿੰਦੀ ਮੈਂ ਵੀ ਪਕੌੜੇ ਪਕੂੜੇ ਉੱਧਰ ਕੱਢੇ ਆ। ਮੈਂ ਚਲੋ ਕੱਢਣੇ ਚਾਹੀਦੇ
ਮੰਮੀ ਕਹਿੰਦੀ ਅੱਜ ਭਲਕ ਵਿੱਚ ਆਉਂਗੀ, ਵੇਖੋ ਅੱਜ ਆਉਂਦੇ ਕਿ ਸਵੇਰੇ ਆਉਂਦੇ ਆ, ਦੇਖਦੇ ਆ। ਤੇ ਠੰਡ ਠੁੰਡ ਬੜੀ ਆ, ਖਿਆਲ ਰੱਖੋ ਬੱਚੇ ਆਪਣਿਆਂ ਦਾ। ਚਲੋ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਪਕੌੜੇ ਪਕੌੜੇ ਖਾਓ, ਮੂੰਗਫਲੀ ਮੂੰਗਫਲੀ ਖਾਓ। ਆਪਾਂ ਤੇ ਪਕੌੜੇ ਖਾਏ ਘਰੋਂ ਇੱਕ ਵਾਰੀ, ਇੱਕ ਵਾਰੀ ਇੱਧਰੋਂ ਫਿਰ ਜਾ ਖਾਂਦੇ ਜਾ ਕੇ।
ਆ। ਇੱਕ ਵਾਰੀ ਖਾਣੇ ਪੈਣੇ ਆ, ਬੱਜੇ ਰੁੱਝੇ ਖਾਣੇ ਪੈਂਦੇ ਆ।
ਮੁੜ ਕੇ ਕਹਿੰਦੇ ਆਪਾਂ ਪਤਲੇ ਨਹੀਂ ਹੁੰਦੇ ਹੈਗੇ ਹੈਗੇ।
ਇੱਕ ਵਾਰ ਘਰੋਂ ਖਾ ਲਏ ਤੇ ਹੁਣ ਉਧਰੋਂ ਖਾਣੇ ਪੈਣੇ।
ਮੁੜ ਕੇ ਸਾਰੇ ਕਹਿੰਦੇ ਆਪਾਂ ਪਤਲੇ ਨਹੀਂ, ਪਤਲੇ ਨਹੀਂ ਹੁੰਦੇ।
ਹੁਣ ਕਿਸੇ ਨੂੰ ਮਤਲਬ ਭਾਵੇਂ ਆਪਣਾ ਜੀ ਭਾਵੇਂ ਜਿਹੜਾ ਮਰਜ਼ੀ, ਨਾ ਵੀ ਨਹੀਂ ਕੀਤੀ ਜਾਂਦੀ, ਖਾਣੇ ਪੈਂਦੇ। ਤੇ ਗੱਲਾਂ ਕਰਦੇ ਕਰਦੇ ਆਪਾਂ ਘਰ ਵੀ ਪਹੁੰਚ ਗਏ ਆ, ਗਲੀ ਆ ਗਈ ਆ। ਲਓ ਜੀ, ਆਪਾਂ ਪਹੁੰਚ ਗਏ ਆ ਘਰੇ ਤੇ ਮਾਸੀ ਜੀ ਪਕੌੜੇ ਕੱਢਦੇ ਪਏ। ਆਹ ਵਧੀਆ, ਆਹ ਵਧੀਆ ਸਿਸਟਮ ਕੀਤਾ ਮਾਸੀ ਜੀ, ਸਗੋਂ ਵਧੀਆ ਹਨਾ, ਬਾਹਰ ਬਹਿ ਕੇ ਹਨਾ।
ਭਾਈ ਨੇ ਆਉਣਾ ਤੇ ਰਸੋਈ ਚ
ਹੂੰ, ਵਧੀਆ ਹੋ ਗਿਆ। ਕੀ ਰਸੋਈ ਚ ਲੱਗੀ ਆ, ਉਹ ਵੇਖੋ।
ਚਲੋ ਫਿਰ ਮੈਂ ਆਉਣਾ ਹੈ। ਹੋ ਗਿਆ
ਤੇ ਇੱਧਰ ਹਰਗੁਣ ਵੇ ਫਤਿਹ ਦੇ ਫਤਿਹ ਵਾਸਤੇ ਕਿੰਨੀਆਂ ਚੇਅਰ ਲੈ ਕੇ ਆਈ।
ਲੈਣਾ ਵੀ।
ਤੇ ਆ ਗਏ ਆਪਾਂ।
ਚੇਅਰ ਚਾਹੀਦੀ ਹੈ?
ਨਾ ਚੇਅਰ ਦੀ ਲੋੜ ਇੱਥੇ ਨਹੀਂ।
ਚਲੋ ਠੀਕ ਆ। ਹਾਂ, ਫੇਰ ਸਵੇਰ ਦੀਆਂ ਕਾਲੀਆਂ ਪਾਪਾ ਅੱਜ ਬਣਿਆ ਨੇ ਵੈਲਡਿੰਗ ਵਾਲਾ।
ਲੈ ਤਿੰਨ ਸਹੀ ਗੱਲ।
ਉਹਨੇ ਨੀ ਲਾਈਆਂ।
ਓਏ ਓ ਆ ਆ ਆ ਕਿਹਦੀ ਡੋਰੀ?
ਪਾਓ ਤਲਾਵਾਂ ਹੋਰ ਨੂੰ, ਇਹਨੂੰ ਪਾ, ਪੰਜ ਤਾਰੇ ਨੂੰ ਪਾ।
ਪਾ ਪੰਜ ਤਾਰਾ ਠੇਕੇ ਉੱਤੇ ਚੱਲ।
ਪੰਜ ਤਾਰਾ ਠੇਕੇ ਉੱਤੇ ਬਹਿ ਕੇ ਤਾਰਿਆ।
ਇਹ ਤੂੰ ਰਹਿਣ ਦੇ, ਤੁਹਾਨੂੰ ਨਹੀਂ ਜਾਚ ਤਲਾਮ ਪਾਉਂਦੀ।
ਲੈ ਆ ਯਾਰ, ਤਲਾਵਾਂ ਇਹੋ ਪਾਉਂਦਾ ਰਿਹਾ ਨਾ।
ਵੀਰ, ਆ ਮੇਰੇ ਕੋ ਸਪੈਸ਼ਲ ਮੇਰੇ ਕੋ ਤਰੀਕਾ
ਨਹੀਂ, ਤੂੰ ਰਹਿਣ ਦੇ। ਅੱਗੇ ਦੀ ਮਾਮਾ
ਆ ਜੇ ਡੋਰ, ਸਪੈਸ਼ਲ ਡੋਰ
ਲਿਆ ਉਹਨਾਂ ਨੇ।
ਉਹ ਨਹੀਂ, ਇਹ ਭਰਾ ਆ ਤੇਰੇ ਕੋਲ ਜੋੜਿਆ।
ਲਵਾ ਕੇ ਲਵਾ ਕੇ ਲਿਆਂਦੀ ਹੈ ਮਮਾ।
ਜੇ ਅੱਜ ਰੱਬ ਤੇਰੇ ਵੱਲ ਵਾ
ਆਹੋ,
ਲੈ ਸਹੀ ਲਵਾਈ ਆ, ਲਵਾ ਕੇ
ਨਾ, ਨਾ ਹੀ ਦਾ ਕਰ।
ਲ- ਲਵਾ ਕੇ ਲੈਂਦੀ।
ਪਿਛਲੇ ਪਿਛਲੇ ਸਾਲ ਦੀ ਲਵਾ ਕੇ ਰੱਖੀ ਹੈ। ਲੈ ਸਹੀ ਗੱਲ, ਵੇਖੀ ਸਹੀ, ਬਹੁਤ ਵੜਦੇ, ਬਹੁਤ ਵੜਦੀ।
ਨਹੀਂ ਵੜਦੀ ਜੇ ਕੋਈ ਗੁੱਡਾ ਕਿ ਨਹੀਂ ਤਾਂ ਵੀ ਵਧੀਆ ਕਰਦੀ ਕੰਮ।
ਇਹ ਢਿੱਲ ਵਾਲੀ ਹੈ।
ਉਹ ਇਹਦਾ ਕੋਹ ਨਹੀਂ ਕਾਕਾ, ਅਸੀਂ ਤੇ ਆ ਪੰਜ ਤਾਰਾ ਡਾਈ ਦਾ ਕਾਕਾ।
ਬਹੁਤ ਵਧੀਆ ਤੂੰ ਕੰਮ ਤੇ ਕਰ।
ਕਹਿੰਦਾ ਅਸੀਂ ਤਾਂ ਮੀਂਹ ਚ ਗੁੱਡੇ ਡਾਲੀ ਦੇ ਕਾਕਾ।
ਆਹੋ, ਉਹ ਮੈਨੂੰ ਸਹੁੰ ਲੱਗੇ ਦੀ ਤਲਾਮ ਨਹੀਂ ਪਾਉਣੀ ਆਉਂਦੀ, ਹੁਣ ਤਲਾਂ ਕਿੱਦਾਂ ਪੈਣੀ ਇਹਦੀ?
ਲੈ ਯਾਰ।
ਆ ਵੱਲ ਵਲੇਵੇਂ ਬੜੇ, ਹੁਣ ਮੈਂ ਕੱਲੀ ਕੱਲੀ ਕੰਨੀ ਬੰਨਾ ਹੁਣ ਇਹਦੀ ਮੈਂ।
ਨਹੀਂ ਨਹੀਂ ਨਹੀਂ, ਮੈਂ ਤੈਨੂੰ ਦੱਸਦਾ ਰੋਜਾ।
ਤੂੰ ਕਹਿਣ ਨਾ, ਤੂੰ ਛੱਡ ਦੇ ਇਹਨੂੰ।
ਪੈ ਜੂਗੀ।
ਲਾਂਬੇ ਪਾਲਾਂਗੇ ਤਲਾਵਾਂ ਇਹਨੂੰ।
ਇਹ ਰਗੜ ਮੈਂ ਪਾ ਲੂੰਗਾ।
ਨਹੀਂ ਨਹੀਂ, ਆ ਮੋਤੀ ਹੈਗਾ ਦਿਮਾਗ, ਟੈਨਸ਼ਨ ਕੋ ਲੈਣਾ।
ਓ ਮੇਰਾ ਵੀਰ, ਤੇਰੀ ਨਿਗਾਹ ਬੜੇ ਚਿਰ ਦੀ ਆ।
ਬਿਲਕੁਲ ਬਿਲਕੁਲ, ਪੰਜ ਤਰ੍ਹਾਂ ਤਲਾਵਾਂ ਨਹੀਂ ਪਾਉਣੀਆਂ ਆਉਂਦੀਆਂ ਇਹਨਾਂ ਨੂੰ ਬੰਦੇ। ਪਕੌੜੇ ਆ ਗਏ, ਨਾਲ ਆ ਗਈ ਚਾਹ।
ਚਲੋ ਭਾਜੀ, ਗਰਮ ਗਰਮ ਫੜੋ।
ਛਕੋ ਛਕੋ। ਬਸ ਫਿਰ ਪੰਜ ਤਰ੍ਹਾਂ ਨਹੀਂ ਉੱਡਿਆ।
ਨਹੀਂ ਡਾਉਣ ਲੱਗੇ, ਫਿਰ ਪੰਜ ਤਾਲਾ ਥੱਲੇ ਰਾਤਾ ਤੇ ਫਿਰ ਚਾਹ ਫੜ ਲਈਏ।
ਹਾਂ, ਪੰਜ ਤਾਂ ਨਹੀਂ ਕਰਨਾ।
ਡੈਡੀ ਚਾਹ ਲੈ ਆਏ ਉੱਤੇ, ਪੀਲਾ ਪੀਲਾ ਚਾਹ। ਬਸ ਆਪਣੇ ਕੋਲ ਮਾਲ ਸਟਾਕ ਥੋੜਾ ਰਹਿ ਗਿਆ ਹੁਣ। ਕਿੱਧਰ ਹੈਗਾ ਜੇ ਹੋਰ? ਤੇ ਗੁੱਡੀਆਂ ਕਰੋ ਚੈੱਕ, ਕਿੰਨੀਆਂ ਉੱਡਦੀਆਂ ਪਈਆਂ। ਫਤਿਹ ਉੱਠ ਗਿਆ ਸੀ ਕਾਕਾ? ਐਵੇਂ ਉੱਠ ਗਿਆ ਕਾਕਾ? ਹਲੋ, ਉਹਦਾ ਧਿਆਨ ਨੀਗਾ ਅਜੇ, ਉਹਦਾ ਧਿਆਨ ਨੀਗਾ ਅਜੇ ਉਹਦਾ, ਸੁੱਤਾ ਉੱਠ। ਲੈ ਭੁੱਗਾ ਲਾਇਆ, ਬੈਠੇ ਸਾਰੇ ਬੈਠੇ ਸਾਰੇ।
ਭਰਾ ਖਲੋ ਕੇ ਕਰੀਦਾ ਆ, ਖਲੋ ਕੇ।
ਬਣਾ ਤੁਸੀਂ।
ਖਲੋ ਕੇ
ਹੱਦ ਕਰਤੇ।
ਭਰੀ ਆਵੀਂ
ਭਰੀ ਆਵੀਂ ਸੱਖਣੀ ਜਾਵੀਂ,
ਸੱਖਣੀ ਜਾਵੀਂ।
ਬਸ ਹੁਣ ਸਹੀ ਗੱਲ।
ਸੱਖਣੀ ਜਾਵੀਂ।
ਡੈਡੀ ਬਹੁਤਾ ਬਰੀਕੀ ਜਾਂਦਾ ਹੈ।
ਹੁਣ ਆ ਜਾਓ।
ਤੈਨੂੰ ਬੜੇ ਆ ਗੱਲ।
ਬਸ ਕਰ ਡੈਡੀ, ਤੁਸੀਂ ਪਾ ਦੇਣਾ ਸਾਰੇ, ਬਾਕੀ ਵੀ ਹੈਗੇ ਮਗਰ।
ਚਲੋ ਆ ਨੀ ਤਾਂ ਤੁਸੀਂ ਹੁਣ
ਭਰੀ ਆਵੀਂ ਸੱਖਣੀ, ਸੱਤ ਵਾਰੀ ਪਾਈਦੇ ਆ।
ਆ ਉੱਠ ਵੇ ਹੁਣ ਧਰਮਿੰਦਰਾ। ਬੋਲੀ
ਸੱਤ ਵਾਰੀ
ਬੰਦੇ
ਤੁਸੀਂ ਜਾਇਓ।
ਬੋਲਣਾ ਵੀ ਹੈ, ਬੋਲਣਾ ਵੀ।
ਬੈਠੇ ਸਾਰੇ ਤੇ ਖਲੋਤੇ ਆ।
ਕਿਉਂ, ਕੀ ਗੱਲ, ਤੁਸੀਂ ਥੱਥੇ ਜੇ?
ਉੱਠ ਜਾ ਤੂੰ।
ਚਲੋ ਚਲੋ, ਉੱਠੋ ਉੱਠੋ।
ਮਾਸੀ ਕਹਿੰਦੀ ਮੇਰੇ ਕੋਲ ਬੋਲਣ ਨਹੀਂ, ਤੁਹਾਨੂੰ ਵੀ ਗੱਲ ਥੱਥੇ ਜੇ। ਚੱਲ ਜਾਓ,
ਚਲੋ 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 ਵੇ ਚਲੋ
ਬੋਲੋ ਤੁਸੀਂ। ਇੱਕ ਹੋ ਗਿਆ।
ਭਰੀ ਆਵੀਂ ਸੱਖਣੀ ਜਾਵੀਂ। ਭਰੀ ਆਵੀਂ।
ਸੱਤ ਵਾਰੀ ਕਰਨਾ, ਗਿਣਨੀ ਮੈਂ ਦੋ ਵਾਰੀ ਪਾਤੀ।
ਭਰੀ ਆਵੀਂ ਤੇ ਸੱਖਣੀ ਜਾਵੀਂ।
ਉਹ ਭਰੀ ਆਵੀਂ ਸੱਖਣੀ ਜਾਵੀਂ, ਚਾਰ ਵਾਰੀ
ਆਪਣੇ ਖਾਣ ਜੋਗੇ
ਆਵੀਂ ਤੇ ਸੱਖਣੀ
ਭਰੀ ਆਵੀਂ ਸੱਖਣੀ ਜਾਵੀਂ।
ਪਾ ਕੇ ਭਰੀ ਆਵੀਂ ਸੱਖਣੀ।
ਵਿੱਚ ਰੋੜੀਆਂ ਜੀਆਂ ਵੀ ਪਾ।
ਚੁਣ ਚੁਣ ਕੇ ਪਾਓ।
ਭਰੀ ਆਵੀਂ ਸੱਖਣੀ ਜਾਵੀਂ, ਭਾਵੇਂ ਇੱਕ ਦੋ ਟੈ ਭਾਉ, ਉਹ ਪਾਉਣੀ ਚਾਹੀਦੀ ਤੇਰੀ ਵਾਲੀ। ਭਰੀ ਆਵੀਂ ਸੱਖਣੀ, ਸੱਤ ਵਾਰੀ ਹੋ ਗਈ।
ਆਇਓ ਜੱਸੀ ਨੂੰ
ਚੱਲ ਯਾਰ ਐਵੇਂ ਬਣਾ ਯਾਰ।
ਚਲੋ।
ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਭਲਾ।
ਚੱਪਲਾਂ ਪਾ ਕੇ।
ਨਹੀਂ ਨਹੀਂ, ਮੇਰੇ ਵਾਲੀ ਚ ਬਣਾਉਣੀ, ਮੇਰੇ ਵਾਲੀ ਚ ਮੁੜ ਕੇ ਤੱਕ ਲੈਣੀ ਬੜੀ ਔਖੀ ਰਹੀ।
ਲਿਆ ਫੜ ਕੇ ਰੱਖਦਾ।
ਹੈ।
ਹੂੰ
ਚੱਲ।
ਸੁੱਟ ਦੇ ਸੁੱਟ ਦੇ ਸੁੱਟ ਦੇ ਬਹੁ, ਸੁੱਟ ਦੇ ਸੁੱਟ ਦੇ ਸੁੱਟ ਦੇ।
ਫੜ ਕੇ ਰੱਖਾਂ। ਉਹ ਬੁੱਗ ਬਣਿਆ।
ਹਾਂ।
ਚਲੋ।
ਉਹ ਇੱਕ ਵਾਰੀ ਕਰਦਾ ਲੱਗੇ।
ਪਾਗਲ ਹੀ ਕਰਤਾ ਮੈਨੂੰ। ਹਾਂ, ਇੰਨੀਆਂ ਥੋੜੀ।
ਹਾਂ,
ਥੋੜੀਆਂ ਥੋੜੀਆਂ।
ਪਾਉਣੀਆਂ। ਭਰੀ ਆਵੀਂ ਸੱਖਣੀ ਜਾਵੀਂ। ਭਰੀ।
ਭਰੀ ਆਵੀਂ ਸੱਖਣੀ ਜਾਈ,
ਭਰੀ ਆਵੀਂ ਸਖਣੀ ਜਾਈ। ਵਾਹਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਕਿਰਪਾ
ਭਰੀ ਆਈ ਸੱਖਣੀ ਜਾਈ। ਤੇ ਇਹਦੇ ਵੰਡੇ ਦੇ ਸੁੱਟ ਦੋਗਾ, ਕੋਈ ਗੱਲ ਨਾਲ ਹੀ। ਹਾਂ,
ਹਰ ਫਤਿਹ ਤੇ ਜੱਸੀ ਇਕੱਠੇ ਸੁੱਟ ਲੈਂਦੇ ਆ।
ਨਹੀਂ ਨਹੀਂ, ਏਦਾਂ ਫੜ ਕੇ ਕਰ ਦੋਗੇ।
ਨਹੀਂ, ਕੋਈ ਨਾ, ਕੋਈ ਨਾ, ਕੋਈ ਨਾ, ਨਹੀਂ ਨਹੀਂ ਨਹੀਂ, ਵੱਖੋ
ਭਰੀ ਆਈ ਸੁਖਣੀ ਜਾਈ।
ਆਦੇ ਹੁਣ
ਟਾਈਮ ਲੱਗੇਗਾ, ਟਾਈਮ ਲੱਗੇਗਾ।
ਚੱਲ।
ਹੁਣ ਹੁਣ ਮੁੱਠੀ ਭਰੀ ਆ। ਚੱਲ ਵੀ, ਓ ਤੇਰੇ।
ਨਹੀਂ, ਵਾਧੂ ਆ।
ਦੇਖਣਾ ਜਾਈ ਬਾਊ ਗਏ।
Thank you very much.
ਇੰਨੇ ਕ ਬਚੇ, ਹੁਣ ਖਾ ਜਾਓ।
ਚਲਾ ਮੈਂ ਕਿੰਨੀ ਵਾਰੀ ਕਰਨਾ?
ਮਿੰਟੋ ਮਿੰਟੀ ਬਸ।
ਚੱਲ
ਸੱਤ ਵਾਰੀ ਕਰਨਾ।
ਗਿਣਤੀ ਮਾਰੀ ਮਾਰੇ। ਭਰੀ ਆਵੀਂ ਸੁਲੱਖਣੀ ਜਾਵੀਂ।
ਸੁਲੱਖਣੀ।
ਸੁਲੱਖਣੀ ਕੀ ਤੂੰ ਸੁੱਖ ਸੁਲੱਖਣੀ ਮੈਂ
ਉਹ ਸੁੱਖਣੀ ਸੁਲੱਖਣੀ ਐ।
ਉਹ ਨਹੀਂ, ਕੀ ਮੈਨੂੰ ਪ-
ਨਹੀਂ
ਭਰੀ ਆਈ।
ਗਿਣਤੀ ਮਾਰਨ ਦੇ ਜੇ।
ਭਰੀ ਆ ਸੁਲੱਖਣੀ।
ਬਾਈ, ਤੁਸੀਂ ਨਹੀਂ ਆਉਂਦੇ ਨਾਲ?
ਇੱਕ ਵਾਰੀ ਰਹਿ ਗਿਆ, ਇੱਕ ਵਾਰੀ।
ਆਓ ਕਿ ਮੈਂ ਨਾਲ ਹੀ ਆਵਾਂ। ਆਹ ਨਾਲ ਹੀ ਆਵਾਂ।
ਸ਼ਾਬਾਸ਼, ਹੋ ਗਿਆ ਜੀ, ਚੱਲ ਓਕੇ ਆ ਜੀ, ਓਕੇ ਓਕੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੱਲੇ ਹੁਣ ਘਰਾਂ ਨੂੰ।
ਮੈਂ ਨਾ ਇੱਥੇ ਕਿੱਡਾ ਵਧੀਆ ਨਿੱਘ ਬਣਿਆ ਹੁੰਦਾ।
ਕਿੱਥੇ
ਆਹ ਕੀ ਕਰਨ ਡਿਆ?
ਆ ਕੇ ਆ ਆ ਆ
ਫਤਿਹ?
ਤੁਹਾਨੂੰ ਪਤਾ ਹੀ ਨਹੀਂ।
ਆ ਕਹਿਣੀ ਸੁਣੋ ਇੱਕ ਮਿੰਟ। ਕੀ ਹੈ?
ਕੀ ਆਂਦੀ ਹਰਗੁਣ?
ਕੀ ਚੱਲ ਗਏ? ਕੀ ਆ?
ਮੇਰਾ ਜੀ ਨਹੀਂ ਲੱਗਣਾ ਹਰ ਵਕਤ।
ਵੇਖਦੀ ਪੂਰਾ ਆਨੰਦ ਲੈਣ ਡਿਆ ਜਣੋ ਵੀ ਪੂਰਾ ਨਜ਼ਾਰੇ ਜੀ।
ਫਤਿਹ, ਫਤਿਹ ਓਏ, ਹਰ ਫਤਿਹ ਓਏ, ਉਹ ਧਿਆਨ ਨੀ ਦੇਣ ਡਿਆ ਤੇ
ਕੱਪੜੇ ਅੰਦਰ ਕਰ ਆਏ, ਉਹ ਤੇ ਪੂਰਾ ਨਾ ਹੋਵੇ।
ਚਲ ਕੱਪੜੇ ਵੇਖ ਕਿੱਦਾਂ ਕੀਤੇ ਉਹਨੇ।
ਤੁਹਾਡਾ ਪਤਾ ਹੀ ਨਹੀਂ ਹੈਗਾ ਲੱਗਿਆ ਹੈ ਕਿ ਨਹੀਂ ਹੈ।
ਫਤਿਹ, ਫਤਿਹ, ਚੱਲੀਏ?
ਨੱਕ ਕਿਤੇ ਕੱਪੜੇ ਦੋਵੇਂ ਜਣੇ ਕਿਹੜੇ
ਫਤਿਹ, ਉਹਨੂੰ ਨੀ ਪਤਾ।
ਉਹ ਨੀ ਬਸ ਹੁਣ
ਕਿੱਦਾਂ ਪੀਸ ਬਣੇ ਬਰਫੀ ਦਾ। ਹਾਂ, ਕਿਉਂ ਨਹੀਂ ਕਰਨੀ?
ਚੱਲੀਏ ਫਿਰ ਕਿ ਨਹੀਂ ਅਜੇ?
ਮੈਂ ਨੀ ਕੱਪੜੇ ਗੰਦੇ ਕਰਨੇ।
ਆਪਾਂ ਨੀ ਜਾਣਾ।
ਘਰ ਬਣਾਈ ਗੱਲ।
ਹਾਂ ਬਈ, ਜਾ ਰਹੇ ਆ ਘਰ ਨੂੰ ਵਾਪਸ। ਧੁੰਦ ਵੇਖੋ ਕਿੰਨੀ, ਕਰੋ ਚੈੱਕ ਕਿੰਨੀ ਪੈ ਗਈ ਚੁੱਕੀ ਧੁੰਦ।
ਅਟੀਟੀ ਅਟੀਟੀ।
ਫਤਿਹ ਨਾਲ ਚੰਗੀ ਝੋਟੀ ਲਾਈ ਆ, ਮਿੱਟੀ ਖੇਡਦਾ ਰਿਹਾ ਅੱਜ। ਪਹੁੰਚ ਗਏ ਆਪਾਂ ਘਰੇ। ਸੀ ਅੱਜ ਦਾ ਵਲੌਗ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ, ਬਾਏ ਬਾਏ, ਗੁੱਡ ਨਾਈਟ।